ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦਾ ਬਿਆਨ ਸਾਹਮਣੇ ਆਇਆ ਹੈ ਦੱਸਦੀਏ ਉਹ ਆਪਣੇ ਬਿਆਨਾਂ ਦੇ ਵਿੱਚ ਸੁਖਵੀਰ ਸਿੰਘ ਬਾਦਲ ਨੂੰ ਨਿੰਦਦੇ ਤੇ ਭੰਡਦੇ ਹੋਏ ਨਜ਼ਰ ਆਏ ਹਨ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆ ਮਤਲਬ ਮੈਨੂੰ ਮੈਂ ਤਾਂ ਮਤਲਬ ਜੇ ਮੋٹے ਤੋਂ ਉਹ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ ਕਾਲੀ ਦਲ ਇੱਕ ਪਾਸੇ ਇੱਕ ਪਾਸੇ ਬਾਦਲ ਪਰਵਾਦ ਹੈ ਬਾਦਲ ਪਰਵਾਦ ਲੋਕਾਂ ਦੇ ਮਨਾਂ 'ਚ ਉਲਸ ਚੁੱਕਾ ਤੇ ਪਾਰਟੀ ਦੇ ਮਨਾਂ 'ਚ ਉਲਸ ਚੁੱਕਾ ਹੈ ਉਹ ਉਹ ਧੱਕੇ ਨਾਲ ਕਾਲੀ ਦਲ ਤੇ ਕਬਜ਼ਾ ਕਰਨ ਚਾਹੁੰਦੇ ਆ ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ ਉਹ ਥੋੜੇ ਜਿਹੇ ਦੇਣਗੇ ਹੋਰ ਬਾਕੀ ਵੀ ਛੱਡ ਜਾਣਗੇ ਉਹ ਮੇਰਾ ਖਿਆਲ ਜੱਡੇ ਤਾਂ ਅਮੀਰ ਸਾਹਿਬ ਗਏ ਉਹ ਵੀ ਐਸੇ ਕਰਕੇ ਗਏ ਕਿਉਂਕਿ ਉਹ ਤਾਂ ਅਮੀਰ ਸਾਹਿਬ ਚੰਗੇ ਬੰਦੇ ਸੀਗੇ ਉਹਦੇ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠੀ ਪੋਲਿਟਿਕਸ ਜਿਹੜੀ ਹੈ ਕਿਉਂਕਿ ਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਐ ਜੀ ਪੀ ਸੀ ਦੇ ਪਰ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਉਹ ਸਦ ਉਹਨਾਂ ਨੇ ਜਿਹੜੀਆਂ ਧਾਰਮਿਕ ਮਦਿਆਦਾ ਸੀਗੀਆਂ ਸਾਰੀਆਂ ਹੀ ਉਹ ਸੈਕਟਰ ਜਿਹੜਾ ਹਮਕਮ ਬੇਦਾ ਜਿਹੜੀਆਂ ਸਾਰੀਆਂ ਖਤਮ ਕਰਤੀਆਂ ਕਾਲ ਤੱਕ ਦੇਸ਼ ਦੇ ਜਿਹਦਾ ਨੂੰ ਗਲਤ ਜਿਹੜਾ ਉਹਨਾਂ ਕੋਲ ਗਲਤ ਕੰਮ ਕਰਉਣਾ ਐਸਪੀਸ ਕੋ ਕਰਉਣਾ ਉਹਦੀ ਉਹਦੀ ਬਦਲਤੀ ਅੱਜ ਅੰਮੀ ਸਾਹਿਬ ਛੱਡ ਗਏ ਮਤਲਬ ਮੈਨੂੰ ਮੈਂ ਤਾਂ ਮਤਲਬ ਜੇ ਮੋਟੇ ਤੋਂ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ ਕਾਲੀ ਦਲ ਇੱਕ ਪਾਸੇ ਹੈ ਇੱਕ ਪਾਸੇ ਬਾਦਲ ਪਰਵਾਦ ਹੈ ਬਾਦਲ ਪਰਵਾਦ ਲੋਕਾਂ ਦੇ ਮਨਾਂ 'ਚ ਉਲਸ ਚੁੱਕਾ ਤੇ ਪਾਰਟੀ ਦੇ ਮਨਾਂ 'ਚ ਉਲਸ ਚੁੱਕਾ ਉਹ ਲੋਕ ਧੱਕੇ ਨਾਲ ਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਆ ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ ਉਹ ਥੋੜੇ ਜਿਹੇ ਦੇਣਗੇ ਉਹ ਬਾਕੀ ਵੀ ਛੱਡ ਜਾਣਗੇ ਉਹ ਮੇਰਾ ਖਿਆਲ ਜੱਡੇ ਤਾਂ ਅਮੀਰ ਸਾਹਿਬ ਗਏ ਉਹ ਵੀ ਇਸੇ ਕਰਕੇ ਗਏ ਕਿਉਂਕਿ ਉਹ ਤਾਂ ਅਮੀਰ ਸਾਹਿਬ ਚੰਗੇ ਬੰਦੇ ਸੀਗੇ ਉਹਦੇ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠੀ ਪੋਲਿਟਿਕਸ ਜਿਹੜੀ ਹੈ ਕਿਉਂਕਿ ਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਐ ਜੀ ਪੀ ਸੀ ਦੇ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਉਹ ਸਾਰ ਉਹਨਾਂ ਨੇ ਜਿਹੜੀਆਂ ਧਾਰਮਿਕ ਮਦਿਆਦਾ ਸੀਗੀਆਂ ਸਾਰੀਆਂ ਹੀ ਉਹ ਸੈਕਟਰ ਦੀਆਂ ਉਹਤਾਂ ਮੁੱਖ ਮਦਿਆਦਾ ਜਿਹੜੀਆਂ ਸਾਰੀਆਂ ਖਤਮ ਕਰਤੀਆਂ ਕਾਲ ਤੱਕ ਦੇ ਜਿਹੇ ਦਾ ਨੂੰ ਗਲਤ ਜਿਹੜਾ ਉਹਨਾਂ ਕੋਲ ਗਲਤ ਕੰਮ ਕਰਉਣਾ ਐਸੇ ਪੀਸ ਕੋ ਕਰਉਣਾ ਉਹਦੀ ਉਹਦੀ ਬਦਲਤੀ ਅੱਜ ਅਮੀਸ਼ਾਪ ਛੱਡ ਗਏ ਮਤਲਬ ਮੈਨੂੰ ਮੈਂ ਮੈਂ ਤਾਂ ਮਤਲਬ ਜੇ ਮੋਟੇ ਤੋਂ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ ਕਾਲੀ ਦਲ ਇੱਕ ਪਾਸੇ ਹੈ ਇੱਕ ਪਾਸੇ ਬਾਦਲ ਪਰਵਾਦ ਹੈ ਬਾਦਲ ਪਰਵਾਦ ਲੋਕਾਂ ਦੇ ਮਨਾਂ 'ਚ ਉਲਸ ਚੁੱਕਾ ਤੇ ਪਾਰਟੀ ਦੇ ਮਨਾਂ 'ਚ ਉਲਸ ਚੁੱਕਾ ਉਹ ਲੋਕ ਠੱਕੇ ਨਾਲ ਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਆ ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ ਉਹ ਥੋੜੇ ਜਿਹੇ ਨੇ ਕਿ ਉਹਨਾਂ ਬਾਕੀ ਵੀ ਛੱਡ ਜਾਣਗੇ ਉਹ ਮੇਰਾ ਖਿਆਲ ਜੱਡੇ ਤਾਂ ਅਮੀਰ ਸਾਹਿਬ ਗਏ ਉਹ ਵੀ ਐਸੇ ਕਰਕੇ ਗਏ ਕਿਉਂਕਿ ਉਹ ਤਾਂ ਅਮੀਰ ਸਾਹਿਬ ਚੰਗੇ ਬੰਦੇ ਸੀਗੇ ਉਹਦੇ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠੀ ਪੋਲਿਟਿਕਸ ਜਿਹੜੀ ਆ ਕਿਉਂਕਿ ਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਐ ਜੀ ਪੀ ਸੀ ਦੇ ਪਰ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਉਹ ਸਾਰ ਉਹਨਾਂ ਨੇ ਜਿਹੜੀਆਂ ਧਾਰਮਿਕ ਮਦਿਆਦਾ ਸੀਗੀਆਂ ਸਾਰੀਆਂ ਹੀ ਉਹ ਸੇਕਤੰディア ਉਹ ਤਾਂ ਮੁਕਮਲ ਇਹਦਾ ਜਿਹੜੀਆਂ ਸਾਰੀਆਂ ਖਤਮ ਕਰਤੀਆਂ ਕਾਲ ਤੱਕ ਦੇ ਜਿਹਹਦਾ ਨੂੰ ਗਲਤ ਜਿਹੜਾ ਉਹਨਾਂ ਕੋ ਗਲਤ ਕੰਮ ਕਰਉਣਾ ਐਸਟੀਪੀਸੀ ਕੋ ਕਰਉਣਾ ਉਹਦੇ ਉਹਦੀ ਬਦੌਲਤੀ ਅੱਜ ਕਮੀਸ਼ਾਹਬ ਛੱਡ ਗਏ ਮਤਲਬ ਮੈਂ ਮੈਨੂੰ ਮੈਂ ਤਾਂ ਮਤਲਬ ਜੇ ਮੋਟੇ ਤੌਰ ਤੇ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ ਕਾਲੀ ਦਲ ਇੱਕ ਪਾਸੇ ਹੈ ਇੱਕ ਪਾਸੇ ਬਾਦਲ ਪਰਵਾਦ ਹੈ ਬਾਦਲ ਪਰਵਾਦ ਲੋਕਾਂ ਦੇ ਮਨਾਂ 'ਚ ਉਲਸ ਚੁੱਕਾ ਤੇ ਪਾਰਟੀ ਦੇ ਮਨਾਂ 'ਚ ਉਲਸ ਚੁੱਕਾ ਉਹ ਲੋਕ ਧੱਕੇ ਨਾਲ ਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਆ ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ ਉਹ ਥੋੜੇ ਜਿਹੇ ਹੈਗੇ ਉਹ ਬਾਕੀ ਵੀ ਛੱਡ ਜਾਣਗੇ ਉਹ ਮੇਰਾ ਖਿਆਲ ਜਦੋਂ ਤਾਂ ਮੀ ਸਾਹਿਬ ਗਏ ਉਹ ਵੀ ਅੱッセ ਕਰਕੇ ਗਏ ਕਿਉਂਕਿ ਉਹ ਧਮੀ ਸਾਹਿਬ ਚੰਗੇ ਬੰਦੇ ਸੀਗੇ ਉਹਦੇ ਇੰਨਾ ਪ੍ਰੈਸ਼ਰ ਜਿਹੜਾ ਅੱਗੇ ਝੂਠੀ ਪੋਲਿਟਿਕਸ ਜਿਹੜੀ ਹੈ ਕਿਉਂਕਿ ਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਐ ਜੀ ਪੀ ਸੀ ਦੇ ਪਰਿਵਾਰ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਉਹ ਸਾਰ ਉਹਨਾਂ ਨੇ ਜਿਹੜੀਆਂ ਧਾਰਮਿਕ ਮਰਿਆਦਾ ਸੀਗੀਆਂ ਸਾਰੀਆਂ ਹੀ ਉਹ ਸਿਕਤਮ ਦੀਆਂ ਉਹ ਤਾਲ ਮੁਕਮਲ ਅਦਾ ਜਿਹੜੀਆਂ ਸਾਰੀਆਂ ਖਤਮ ਕਰਤੀਆਂ ਕਾਲ ਤੱਕ ਦੇ ਜਹੇਦਾਰ ਨੂੰ ਗਲਤ ਜਿਹੜਾ ਉਹਨਾਂ ਕੋ ਗਲਤ ਕੰਮ ਕਰਾਉਣਾ ਐਸਪੀਸ ਕੋ ਕਰਾਉਣਾ ਉਹਦੇ ਉਹਦੀ ਬਦੌਲਤ ਹੀ ਅੱਜ ਕਮੀ ਸਾਹਿਬ ਛੱਡ ਗਿਆ